ਜਦੋਂ ਤੁਹਾਡਾ ਮਨ ਖੁਸ਼ ਹੁੰਦਾ ਨਾ, ਕਦੀ ਵੇਖਿਓ ਤਜਰਬਾ, ਉਦੋਂ ਤੁਸੀਂ ਖਿੜੇ ਰਹਿੰਦੇ ਜੀ। ਜਦੋਂ ਮਨ ਨਾ ਖੁਸ਼ ਹੋਵੇ, ਉਦੋਂ ਬੰਦਾ ਮੁਰਝਾਇਆ ਰਿਹਾ। ਕਦੀ ਵੇਖਿਓ ਮੇਰੀਓ ਭੈਣੋ, ਜਦੋਂ ਤੁਹਾਡਾ ਮਨ ਖੁਸ਼ ਹੋਏਗਾ ਨਾ, ਤੁਸੀਂ ਉਹ ਵੀ ਕੱਪੜੇ ਧੋ ਦੇਣੇ ਜਿਹੜੇ ਨਹੀਂ ਧੋਣ ਵਾਲੇ ਹੁੰਦੇ। ਯਾਨੀ ਕਿ ਜਿਹੜੇ ਅਜੇ ਘਰਦਿਆਂ ਰੱਖੇ ਹੁੰਦੇ ਵੀ ਇਹ ਤੇ ਧੋਣ ਵਾਲੇ ਹੈ ਹੀ ਨਹੀਂ, ਬੀਬੀ ਖੁਸ਼ ਹੀ ਉਹਨੇ ਧੋ ਤੇ। ਜਦੋਂ ਬੀਬੀ ਖੁਸ਼ ਨਾ ਹੋਵੇ, ਉਹ ਘਰ ਵਾਲੇ ਕਹਿਣ ਨਾ ਕੱਪੜੇ ਧੋ ਲਓ, ਕਹਿੰਦੀ ਆਪਣੇ ਕੋਲ ਨਹੀਂ ਧੁੱਪਦੇ, ਤੁਹਾਡਾ ਤੇ ਰੋਜ਼ ਦਾ ਜੱਬ ਫੜਿਆ, ਤੁਸੀਂ ਤੇ ਘੜੀ ਕੁ ਪਾਉਂਦੇ ਫੇਰ ਲਾਹ ਦਿੰਦੇ ਜੀ। ਗੱਲ ਸਾਰੀ ਮਨ ਦੀ ਖੁਸ਼ੀ ਦੀ ਆ। ਬੰਦਿਆਂ ਵੱਲ ਵੀ ਆ ਜਾਨਾ ਮੈਂ ਜੀ। ਬੰਦਾ ਖੁਸ਼ ਹੋਵੇ ਤੇ ਸਾਰੇ ਟੱਬਰ ਨੂੰ ਕਹੀ ਜਾਊਗਾ, ਅੱਜ ਪੱਠੇ ਵੀ ਪਾ ਦੂੰ, ਅੱਜ ਮੈਂ ਸ਼ਹਿਰੀਂ ਆਹ ਵੀ ਕਰ ਦੂੰਗਾ, ਅੱਜ ਆਟਾ ਵੀ ਲੈ ਆਉਣਾ ਪਿਹਾ ਕੇ, ਮੈਂ ਸਾਰਾ ਕੁਝ, ਸਿਲੰਡਰ ਵੀ ਭਰਾ ਕੇ ਲੈ ਆਂਦੇ ਜੀ। ਤੇ ਬੰਦਾ ਖੁਸ਼ ਨਾ ਹੋਵੇ ਤੇ ਘਰ ਦੇ ਕਹਿਣ ਕੰਮ ਕਰ, ਆਪਣੇ ਕੋਲ ਨਹੀਂ ਹੁੰਦਾ, ਤੁਸੀਂ ਤੇ ਬੈਠੇ ਖਾਈ ਜਾਂਦੇ, ਕੰਮ ਕੱਲਾ ਮੈਂ ਕਰਦਾ। ਸਾਰੀ ਖੇਡ ਤੁਹਾਡੇ ਮਨ ਦੀ ਹੈ। ਤੇ ਮਨ ਖੁਸ਼ ਕਰਨਾ ਬੰਦੇ ਦੇ ਆਪਣੇ ਹੱਥ ਵੱਸ। ਆਪਾਂ ਪੜ੍ਹਦੇ, ਨਾਨਕ ਭਗਤਾਂ ਸਦਾ ਵਿਗਾਸ, ਸਦਾ ਖਿੜੇ ਰਹਿਣਾ, ਸਦਾ ਖੁਸ਼ ਰਹਿਣਾ। ਤੁਸੀਂ ਵੇਖਿਆ ਕਈ ਬੰਦੇ ਤੁਹਾਨੂੰ ਹਰ ਥਾਂ ਤੇ ਖੁਸ਼ ਨਜ਼ਰ ਆਉਣ, ਅੱਡੇ ਤੇ ਖਲੋਤੇ ਹੋਣਗੇ ਤਾਂ ਵੀ ਖੁਸ਼, ਤੁਰੇ ਆਉਂਦੇ ਹੋਣਗੇ ਤਾਂ ਵੀ ਹੱਸਦੇ ਨਜ਼ਰ ਆਉਣਗੇ। ਯਾਨੀ ਕਿ ਹਰ ਸਮੇਂ ਹੀ ਖਿੜੇ 'ਚ ਰਹਿਣਾ, ਖਿੜੇ ਰਹਿਣਾ। ਅੱਛਾ, ਕਈ ਬੰਦੇ ਏਦਾਂ ਆ, ਜਦੋਂ ਸਾਈਕਲ ਸੀ ਉਦੋਂ ਵੀ ਮੂੰਹ ਉਦਾਂ ਦਾ ਸੀ, ਅੱਜ ਗੱਡੀ 'ਚ ਬਹਿਣ ਲੱਗ ਪਏ, ਅੱਜ ਵੀ ਮੂੰਹ ਉਦਾਂ ਦਾ ਹੀ ਆ। ਯਾਨੀ ਕਿ ਹਾਸਾ ਨਹੀਂ ਆਉਂਦਾ ਉਹਨਾਂ ਨੂੰ, ਹਾਸਾ ਜ਼ਿੰਦਗੀ 'ਚੋਂ ਗਵਾਚ ਗਿਆ ਵਾ। ਹੱਸਣ ਦੀ ਆਦਤ ਪਾਓ ਜ਼ਿੰਦਗੀ 'ਚ, ਖਿੜੇ ਰਹੋ। ਹਰ ਇੱਕ ਜ਼ਿੰਦਗੀ 'ਚ ਇੱਕੋ ਜਿਹਾ ਸਮਾਂ ਕਦੀ ਨਹੀਂ ਰਹਿੰਦਾ ਸਾਧ ਸੰਗਤ ਜੀ, ਨਾ। ਆਪਣੇ ਮੁਤਾਬਕ ਥੋੜ੍ਹਾ ਰਹਿਣਾ ਵੀ ਸਮਾਂ ਬੰਨ੍ਹ ਕੇ ਰੱਖ ਲਓਗੇ ਤੁਸੀਂ ਵੀ ਜ਼ਿੰਦਗੀ 'ਚ ਹਮੇਸ਼ਾ ਹੀ ਇੱਕੋ ਜਿਹਾ ਸਮਾਂ ਰਹਿਣਾ। ਨਾ, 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 ਇਹ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਣੇ ਆਉਣੇ ਆ। ਤੋ ਪਾਤਸ਼ਾਹ ਕਹਿੰਦੇ, ਉਨ ਤੇ ਰਾਖੈ ਬਾਪ ਨਾ ਮਾਈ, ਉਨ ਤੇ ਰਾਖੈ ਮੀਤ ਨਾ ਭਾਈ। ਅੱਛਾ, ਨਾ ਮਾਂ ਬਚਾ ਸਕਦੀ, ਨਾ ਪਿਓ ਬਚਾ ਸਕਦਾ, ਨਾ ਕੋਈ ਮਿੱਤਰ ਤੇ ਭਰਾ ਹੀ ਬਚਾ ਸਕਦਾ ਜੀ। ਬਚਾ ਸਕਦਾ? ਕੋਈ ਕਹਵੇ ਹਾਂ ਜੀ, ਕੋਈ ਮਿੱਤਰ, ਕੋਈ ਦੋਸਤ ਕਿਸੇ ਨੂੰ ਮਾੜੇ ਕੰਮਾਂ ਤੋਂ ਬਚਾ ਦੂ? ਉਹ ਕਹਿ ਸਕਦਾ ਭਾਈ ਮਾੜੇ ਕੰਮ ਨਾ ਕਰ, ਪਰ 24 ਘੰਟੇ ਤੁਹਾਡੀ ਰਾਖੀ ਨਹੀਂ ਕਰ ਸਕਦਾ। ਉਨ ਤੇ ਰਾਖੈ ਮੀਤ ਨਾ ਭਾਈ, ਦਰਬ ਸਿਆਣਪ ਨਾ ਓਏ ਰਹਤੇ। ਦਰਬ ਪੈਸਾ, ਪੈਸਾ ਵੀ ਨਹੀਂ ਬਚਾਉਂਦਾ ਇਸ ਕੰਮ ਤੋਂ। ਸਿਆਣਪ, ਕੋਈ ਚਲਾਕੀ, ਚਲਾਕੀਆਂ ਨਾਲ ਵੀ ਬੰਦਾ ਇਹਨਾਂ ਪੰਜਾਂ ਤੋਂ ਨਹੀਂ ਬਚਾ ਸਕਦਾ ਆਪਣੇ ਆਪ ਨੂੰ। ਹਾਂ, ਇੱਕੋ ਥਾਂ ਜਿੱਥੇ ਬਚ ਸਕਦੇ ਆ, ਉਹ ਕਿਹੜਾ ਥਾਂ ਭਲਾ? ਸਾਧ ਸੰਗ ਓਏ ਦੁਸ਼ਟ ਵਸ ਹੋਤੇ। ਇੱਕ ਵਾਰ ਗੱਜ ਕੇ ਕਹੋ, ਧੰਨ ਸ੍ਰੀ ਗੁਰੂ। ਉਹ ਇੱਕੋ ਥਾਂ ਵਾ, ਉਹ ਆ ਗੁਰੂ ਦਾ ਸੰਗ।
ਗੁਰੂ ਦਾ ਸੰਗ, ਗੁਰੂ ਦੀ ਸੰਗਤ, ਭਾਵੇਂ ਉਹ ਘਰੇ ਕਰ ਲਓ, ਘਰੇ ਸਤਿਗੁਰ ਦੀ ਬਾਣੀ ਪੜ੍ਹੋ, ਚੰਗੇ vichar ਜ਼ਿੰਦਗੀ 'ਚ ਲੈ ਕੇ ਆਓ। ਰਾਖਾ ਏਕ ਹਮਾਰਾ ਸੁਆਮੀ, ਜਿਹੜਾ ਸਾਡੇ ਅੰਦਰ ਬੈਠਾ ਰਾਖਾ, ਸਾਡੀ ਰੱਖਿਆ ਕਰਨ ਵਾਲਾ, ਜਿਹੜਾ ਸਾਡੇ ਅੰਦਰ ਬੈਠਾ ਪਰਮਾਤਮਾ ਵਾਹਿਗੁਰੂ, ਜਿਹਦੀ ਜਾਣਕਾਰੀ ਮੇਰੇ ਗੁਰੂ ਤੋਂ ਮਿਲਦੀ ਹੈ। ਇਹਨਾਂ ਜਿਹੜੇ ਇਹ ਵਿਕਾਰ ਨੇ ਬੰਦੇ ਨੂੰ ਕਿੱਦਾਂ ਬੰਦੇ ਦੀ ਜ਼ਿੰਦਗੀ ਤਬਾਹ ਕਰਦੇ ਨੇ। ਬਿਖਈ ਦਿਨ ਰੈਣ ਐਵੇਂ ਹੀ ਗੁਜ਼ਾਰੈ। ਜਿਹੜਾ ਵਿਕਾਰੀ ਬੰਦਾ ਦਿਨ ਤੇ ਰਾਤ ਏਦਾਂ ਹੀ ਗੁਜ਼ਾਰ ਦਿੰਦਾ, ਉਹਦਾ ਦਿਨ ਵੀ ਏਦਾਂ ਲੰਘਦਾ ਤੇ ਉਹਦੀ ਰਾਤ ਵੀ ਏਦਾਂ ਲੰਘਦੀ ਆ। ਉਹ ਦਿਨੇ ਵੀ ਪੁੱਠਾ ਸੋਚਦਾ, ਸਾਰਾ ਦਿਨ ਕੰਮ ਕਰਦਿਆਂ, ਤੇ ਰਾਤ ਨੂੰ ਸੌਣ ਲੱਗਿਆਂ ਵੀ ਉਹਦੀ ਰਾਤ ਮਾੜਿਆਂ ਕੰਮਾਂ 'ਚ ਹੀ ਲੰਘਦੀ ਹੈ, ਮਾੜੀਆਂ ਵਿਚਾਰਾਂ ਚੱਲੀ ਜਾਂਦੀਆਂ ਦਿਮਾਗ 'ਚ। ਬਿਖਈ ਦਿਨ ਰੈਣ ਐਵੇਂ ਹੀ ਗੁਜ਼ਾਰੈ, ਦਿਨ ਰਾਤ ਏਦਾਂ ਹੀ ਗੁਜ਼ਾਰਦਾ ਹੈ, ਦਿਨ ਰਾਤ। ਗੋਬਿੰਦ ਨਾ ਭਜੈ, ਉਹ ਆਪਣੇ ਮਾਲਕ ਨੂੰ ਚੇਤੇ ਨਹੀਂ ਕਰਦਾ, ਗੋਬਿੰਦ ਨੂੰ ਚੇਤੇ ਨਹੀਂ। ਅਸਾਂ ਜਿਸ ਮਾਲਕ ਦੀ ਬਖਸ਼ਿਸ਼ ਦੇ ਕਰਕੇ ਇਹਨਾਂ ਪੰਜਾਂ ਨਾਲੋਂ ਇਹਦਾ ਲਿੰਕ ਟੁੱਟਣਾ ਸੀ ਨਾ, ਉਹਦੀ ਸੰਗਤ ਨਹੀਂ ਕਰਦਾ ਹੈ, ਉਹਨੂੰ ਭਜਦਾ ਨਹੀਂ ਹੈ, ਉਹਨੂੰ ਯਾਦ ਨਹੀਂ ਕਰਦਾ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਉਮਰ ਵਹਿੰਦੀ ਜਾਂਦੀ ਆ, ਇਹ ਧਿਆਨ ਲਾ ਕੇ ਵੇਂਹਦਾ ਹੀ ਨਹੀਂ। ਜ਼ਿੰਦਗੀ ਲੰਘਦੀ ਜਾਂਦੀ ਆ, ਸਮਾਂ ਬੀਤਦਾ ਜਾਂਦਾ ਹੈ, ਕਦੀ ਧਿਆਨ ਲਾ ਕੇ ਵੇਂਹਦਾ ਹੀ ਨਹੀਂ। ਬਹਿਤੀ ਜਾਤ, ਸਾਰੇ ਬੋਲੋ ਜੀ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ। ਦ੍ਰਿਸ਼ਟ ਦਾ ਅਰਥ ਹੁੰਦਾ ਨਿਗਾਹ ਲਾ ਕੇ ਨਹੀਂ ਵੇਂਹਦਾ ਏ ਕਿ ਉਮਰ ਤੇ ਲੰਘਦੀ ਜਾਂਦੀ ਆ ਤੇ ਕਰਦਾ ਵੀ ਪੁੱਠੇ ਕੰਮ ਹੀ ਆ ਮੈਂ। ਮਿਥਿਆ ਮੋਹ ਬੰਧੈ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰੈਣੀ। ਜਨਮ ਪਦਾਰਥ ਜੀਤ ਹਰ ਸ਼ਰਣੀ। ਇਸ ਜਨਮ ਰੂਪੀ ਪਦਾਰਥ ਨੂੰ ਜਿੱਤ ਲਾ ਮਾਲਕ ਦੀ ਸ਼ਰਨ ਵਿੱਚ ਬਹਿ ਕੇ, ਗੁਰੂ ਦੀ ਸਿੱਖਿਆ ਨਾਲ। ਕਰਤ ਵਿਕਾਰ, ਵਿਕਾਰ ਹੀ ਕਰੀ ਜਾਨਾ। ਕਰਤ ਵਿਕਾਰ ਬਿਖਈ ਦਿਨ ਰੈਣ ਐਵੇਂ ਹੀ ਗੁਜ਼ਾਰੈ। ਦਿਨ ਰਾਤ ਏਦਾਂ ਹੀ ਲੰਘਾਈ ਜਾਂਦਾ। ਕਰਤ ਵਿਕਾਰ ਦੋਊ ਕਰ ਝਾਰਤ, ਦੋਊ ਦੋਵੇਂ, ਕਰ ਕਹਿੰਦੇ ਹੱਥ ਨੂੰ। ਜਿਵੇਂ ਆਪਾਂ ਆਪਣੇ ਪੰਜਾਬੀ ਕਈ ਵਾਰੀ ਸ਼ਬਦ ਨਹੀਂ ਬੋਲਦੇ ਹੁੰਦੇ, ਫਲਾਣਾ ਬੰਦਾ ਤਾਂ ਫਲਾਣੇ ਕੰਮ ਦੇ ਪਿੱਛੇ ਹੱਥ ਧੋ ਕੇ ਹੀ, ਬੋਲੋ ਸਾਰੇ ਜੀ, ਉਹਦਾ ਕੀ ਮਤਲਬ ਹੁੰਦਾ ਭਲਾ? ਉਹਦਾ ਮਤਲਬ ਹੁੰਦਾ ਵੀ ਹੱਥ ਧੋ ਕੇ ਪੈ ਜਾਣਾ ਕਿਸੇ ਕੰਮ ਦੇ ਪਿੱਛੇ, ਵੀ ਕੰਮ ਨਿਬੇੜ ਕੇ ਹਟਣਾ ਹੁਣ।
ਚਲੋ, ਜੇ ਤੇ ਚੰਗੇ ਕੰਮਾਂ ਦੇ ਪਿੱਛੇ ਹੱਥ ਧੋ ਕੇ ਪੈਣਾ ਹੋਵੇ, ਫੇਰ ਤੇ ਬਹੁਤ ਵਧੀਆ ਗੱਲ ਹੈ। ਇਹ ਹੱਥ ਧੋ ਕੇ ਪਿਆ ਵੀ ਪੁੱਠਿਆਂ ਕੰਮਾਂ ਦੇ ਪਿੱਛੇ ਆ। ਜੇ ਤੇ ਕਿਸੇ ਚੰਗੇ ਕੰਮ ਦੇ ਪਿੱਛੇ ਹੱਥ ਧੋ ਕੇ ਪੈਣਾ ਹੋਵੇ ਨਾ, ਫੇਰ ਬਹੁਤ ਵਧੀਆ ਗੱਲ ਹੈ। ਮੰਨ ਲਓ ਹੱਥ ਧੋ ਕੇ ਪੈ ਜੇ ਵੀ ਮੈਂ ਚੰਗਾ ਇਨਸਾਨ ਬਣਨਾ, ਮੈਂ ਵਧੀਆ ਇਨਸਾਨ ਬਣਨਾ, ਮੈਂ ਲੋਕਾਂ ਦਾ ਭਲਾ ਕਰਨਾ, ਮੈਂ ਆਪਣੇ ਮਾਂ-ਬਾਪ ਦੀ ਸੇਵਾ ਕਰਨੀ, ਮੈਂ ਆਪਣੇ ਭੈਣ ਭਰਾਵਾਂ ਦੀ ਮਦਦ ਕਰਨੀ, ਮੈਂ ਦੁਨੀਆ ਦੇ ਵਿੱਚ ਵਧੀਆ ਇਨਸਾਨ ਬਣ ਕੇ ਵੇਖਣਾ ਵਾ। ਜੇ ਤੇ ਇਸ ਕੰਮ ਦੇ ਪਿੱਛੇ ਹੱਥ ਧੋ ਕੇ ਪੈਣਾ ਹੋਵੇ, ਫੇਰ ਤੇ ਮਾੜੀ ਗੱਲ ਨਹੀਂ। ਪਰ ਇਹ ਹੱਥ ਧੋ ਕੇ ਪਤਾ ਕਿਹੜੇ ਕੰਮਾਂ 'ਚ ਪਿਆ? ਕਿ ਮੈਂ ਵੇਖਣਾ ਵਾ ਲਾਲਚ ਹੁੰਦਾ ਕਿੱਦਾਂ ਦਾ। ਜੇ ਲਾਲਚੀ ਬਣਨਾ ਤਾਂ ਸਿਰੇ ਦਾ ਬਣ ਕੇ ਵੇਖਣਾ, ਜੇ ਵਕਾਰੀ ਬਣਨਾ ਤੇ ਸਿਰੇ ਦਾ ਬਣ ਕੇ ਵੇਖਣਾ, ਤੇ ਜੇ ਜੁਆਰੀਆ ਬਣਨਾ ਉਹ ਵੀ ਸਿਰੇ ਦਾ ਬਣ ਕੇ ਵੇਖਣਾ, ਤੇ ਜੇ ਨਸ਼ੇੜੀ ਬਣਨਾ ਫਿਰ ਕੱਲੀ ਕੱਲੀ ਨਾੜ 'ਚ ਟੀਕਾ ਲਾ ਕੇ ਵੀ ਵੇਖਣਾ ਵੀ ਇਹ ਕਿੱਦਾਂ ਹੁੰਦਾ। ਨਸ਼ੇ ਕਿਸੇ ਸਰਕਾਰ ਨੇ ਬੰਦ ਨਹੀਂ ਕਰਨੇ, ਇਹ ਭੁਲੇਖਾ ਸਾਨੂੰ। ਅਸੀਂ ਬੜੇ ਭੋਲੇ ਆਂ, ਅਸੀਂ ਕਈ ਵਾਰੀ ਸਰਕਾਰਾਂ ਨੂੰ ਕਹੀ ਜਾਂਦੇ। ਅੱਛਾ, ਕਮਾਲ ਦੀ ਗੱਲ ਹੈ, ਸਾਡੇ ਕਿੱਡੇ ਭੋਲੇ ਬੰਦੇ ਆ। ਕਈ ਵਾਰੀ ਲੀਡਰ ਦੇ ਕੋਲ ਜਾਣ, ਕਹਿੰਦੇ, "ਇਹ ਨੱਥ ਪਾਓ ਜੀ ਨਸ਼ਿਆਂ ਨੂੰ।" ਅੱਛਾ, ਸਾਰੇ ਸਰਕਾਰਾਂ ਦੇ ਬੰਦੇ ਨੇ ਜਦੋਂ ਸੱਤਾ ਚੋਂ ਬਾਹਰ ਹੁੰਦੇ ਆ ਨਾ, ਉਦੋਂ ਕਹਿਣਗੇ, "ਸਾਨੂੰ ਇੱਕ ਵਾਰ ਮੌਕਾ ਦਿਓ, 7 ਦਿਨਾਂ 'ਚ ਲੱਭਣੇ ਨਹੀਂ ਇੱਥੇ ਨਸ਼ੇ ਵਾਲੇ।" ਅੱਛਾ, ਜਦੋਂ ਸੱਤਾ 'ਚ ਆ ਜਾਂਦੇ ਆ, ਮੁੜ ਕੇ ਉਹਨਾਂ ਦੇ ਉਹ ਬਿਆਨ ਮੁੱਕ ਜਾਂਦੇ, ਫਿਰ ਦੂਜੇ ਬਿਆਨ ਦੇਣ ਲੱਗ ਪੈਂਦੇ ਜਿਹੜੇ ਸੱਤਾ 'ਚ ਨਹੀਂ ਹੁੰਦੇ। "ਸਾਨੂੰ ਕਿਤੇ ਮੌਕਾ ਦਿਓ, 8 ਦਿਨ ਨਹੀਂ ਪੈਣ ਦੇਣੇ ਅਸੀਂ।" ਕਿਉਂ ਸਾਧ ਸੰਗਤ ਜੀ? 8 ਦਿਨਾਂ 'ਚ ਤੁਸੀਂ ਇੱਕ ਵਾਰੀ ਵੇਖਿਓ, ਫੜ ਕੇ ਅੰਦਰ ਤਾੜ ਦੇਣੇ ਆ। ਇਹ ਨਹੀਂ ਪਤਾ ਹੁੰਦਾ ਵੀ ਕਹਿ ਹੀ ਉਹਨਾਂ ਨੂੰ ਰਹੇ ਸਾਡੇ ਭੋਲੇ ਲੋਕ ਜਿਨ੍ਹਾਂ ਨਸ਼ੇ ਖੁਦ ਵਿਕਾਏ ਆ। ਜਦੋਂ ਇਲੈਕਸ਼ਨ ਹੁੰਦੀ ਆ, ਵੋਟਾਂ ਪੈਂਦੀਆਂ, ਸਾਧ ਸੰਗਤ ਜੀ, ਉਹ ਖੁਦ ਹੀ ਡਿਊਟੀਆਂ ਲਾਉਂਦੇ ਵੀ ਤੁਸੀਂ ਪਿੰਡਾਂ 'ਚ ਵੱਧ ਤੋਂ ਵੱਧ ਨਸ਼ਾ ਵੰਡੋ ਤੇ ਸਾਨੂੰ ਸੱਤਾ 'ਚ ਲੈ ਕੇ ਆਓ। ਉਹ ਜਦੋਂ ਫ੍ਰੀ ਦਾ ਨਸ਼ਾ ਆਉਂਦਾ ਵਾ, ਉਦੋਂ ਕਈ ਨਹੀਂ ਵੀ ਪੀਣ ਵਾਲੇ ਉਹ ਵੀ ਲਾ ਬਹਿੰਦੇ ਆਪਣੇ ਆਪ ਨੂੰ। ਉਹਨਾਂ ਦੇ ਮਨ 'ਚ ਹੁੰਦਾ ਵੀ ਇਹ ਇਦਾਂ ਹੀ ਨਦੀ ਵਹਿੰਦੀ ਰਹਿਣੀ ਨਸ਼ੇ ਦੀ। ਉਹ ਫ੍ਰੀ ਦਾ ਵੇਖ ਕੇ ਲਾ ਬਹਿੰਦੇ ਆ, ਮੁੜ ਕੇ ਉਹ ਮਿਲਦੀ ਨਹੀਂ। ਉਹ ਪੁੱਠੇ ਸਿੱਧੇ ਨਸ਼ੇ ਕਰਨ ਲੱਗ ਪੈਂਦੇ ਆ, ਡੈਥ ਹੋ ਜਾਂਦੀ ਆ। ਫਿਰ ਲੀਡਰ ਆਉਂਦੇ ਉਹਨਾਂ ਦੇ ਘਰਾਂ 'ਚ ਭੋਗਾਂ ਤੇ, ਫਿਰ ਉਹ ਮਾਈਕ ਤੇ ਬੋਲਣਗੇ, "ਸਾਡੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਨਸ਼ਿਆਂ ਨੇ, ਸਾਡੇ ਸੂਬੇ ਨੂੰ ਨਸ਼ਿਆਂ ਨੇ ਤਬਾਹ ਕਰ ਦਿੱਤਾ।" ਅੱਛਾ, ਜਿਨ੍ਹਾਂ ਨੇ ਨਸ਼ੇ ਵੰਡੇ ਹੁੰਦੇ, ਉਹ ਵੀ ਵਿੱਚੇ ਬੈਠੇ ਹੁੰਦੇ ਸੰਗਤ ਦੇ, ਉਹ ਵੀ ਸਿਰ ਮਾਰੀ ਜਾਂਦੇ ਆ ਵੀ ਤੁਸੀਂ ਤੇ ਪੇਟੀਆਂ ਸਿਰ ਤੇ ਚੁੱਕ ਚੁੱਕ ਕੇ ਛੱਡ ਕੇ ਆਏ ਜੇ। ਤੁਹਾਡੀ ਤੇ ਅਗਲੇ ਨੇ ਡਿਊਟੀ ਲਾਈ ਹੁੰਦੀ ਸੀ ਵੀ ਨਸ਼ੇੜੀਆਂ ਨੂੰ ਘਰਾਂ ਛੱਡ ਕੇ ਕਿਵੇਂ ਆਉਣਾ, ਵੀ ਤੁਸੀਂ ਵੀ ਸਿਰ ਮਾਰੀ ਜਾਂਦੇ ਭਾਈ, ਤੁਹਾਨੂੰ ਤਾਂ ਸਾਰਾ ਪਤਾ। ਮਤਲਬ ਸਾਡੇ ਹਾਲਾਤ ਵੇਖੋ, ਕਿਸੇ ਨੇ ਨਹੀਂ, ਤੁਹਾਨੂੰ ਆਪਣੇ ਘਰਾਂ ਦੀ ਰਾਖੀ ਖੁਦ ਆਪ ਕਰਨੀ ਪੈਣੀ ਆ। ਭਾਵੇਂ ਉਹ ਨਸ਼ੇ ਨੇ, ਭਾਵੇਂ ਕੋਈ ਵੀ ਕੰਮ ਹੈ, ਤੁਹਾਨੂੰ ਆਪਣੇ ਘਰ ਦੀ ਆਪ ਰਾਖੀ ਕਰਨੀ ਪੈਣੀ ਹੈ। ਪਾਤਸ਼ਾਹ ਨੇ ਬਾਣੀ 'ਚ ਇਹ ਗੱਲ ਬਹੁਤ ਵਜ਼ਨ ਦੇ ਕੇ ਆਖੀ, ਹਰ ਬੰਦਾ ਜਦੋਂ ਆਪਣੀ ਜ਼ਿੰਦਗੀ ਦਾ ਪਹਿਰੇਦਾਰ ਖੁਦ ਬਣ ਜਾਏਗਾ, ਚੋਰੀ ਹੋਣੀ ਨਹੀਂ, ਡਾਕਾ ਵੱਜਣਾ ਹੀ ਨਹੀਂ। ਸਾਧ ਸੰਗਤ ਜੀ, ਜਦੋਂ ਆਪਾਂ ਭਗਤ ਕਬੀਰ ਜੀ ਦੇ ਪਾਵਨ ਬਚਨ, ਪਵਿੱਤਰ ਬਚਨ ਪੜ੍ਹਦੇ ਹਾਂ, ਤਾਂ ਉਹਨਾਂ ਦਾ ਮਤਲਬ ਹੀ ਇਹ ਹੈ ਕਿ ਭਗਤ ਕਬੀਰ ਜੀ ਨੇ ਕਿੰਨੇ ਪਿਆਰੇ ਬਚਨ ਕਹੇ ਵੀ ਸੰਤਾਂ ਮਾਨੋ, ਦੂਤਾਂ ਡਾਨੋ, ਇਹ ਕੁਟਮ, ਇਹ ਲੰਗਰ ਸ਼ੁਰੂ ਹੋ ਗਿਆ ਜੀ। ਇਧਰੋਂ ਬੀਬੀਆਂ ਥੋੜ੍ਹੀਆਂ ਜਿਹੀਆਂ ਉੱਠ ਰਹੀਆਂ ਜੀ, ਕਿਤੇ ਲੰਗਰ ਦਾ ਦਰਵਾਜ਼ਾ ਤਾਂ ਨਹੀਂ ਖੋਲ੍ਹਤਾ ਤੁਸੀਂ? ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਜੀ ਮੇਰੀ। ਮੈਂ ਕਿਹਾ ਕਈ ਵਾਰੀ ਇਦਾਂ ਹੁੰਦਾ ਨਾ ਵੀ ਲੰਗਰ ਦਾ ਦਰਵਾਜ਼ਾ ਖੋਲ੍ਹਤਾ ਹੋਵੇ ਤੇ ਕਈ ਵਾਰੀ ਸੰਗਤ ਨੂੰ ਇਹ ਹੁੰਦਾ। ਇੱਧਰ ਧਿਆਨ ਦੇਣਾ ਭੈਣ ਜੀ, ਬੀਬੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਗੋਂ ਤੁਹਾਡੇ ਦੇ ਪੱਖ ਦੀ ਗੱਲ ਹੋ ਰਹੀ ਆ ਵੀ ਸਾਡੇ ਪੁੱਤ ਬਚ ਜਾਣ, ਸਾਡੇ ਪੋਤਰੇ ਬਚ ਜਾਣ, ਸਾਡੇ ਦੋਹਤੇ ਦੋਹਤੀਆਂ ਬਚ ਜਾਣ, ਸਾਡੇ ਟੱਬਰ ਬਚ ਜਾਣ। ਅਸੀਂ ਨਸ਼ਿਆਂ ਵਰਗੀ ਇਸ ਬਿਮਾਰੀ ਨੂੰ ਆਪਣੇ ਘਰਾਂ ਚੋਂ ਬਾਹਰ ਕੱਢ ਕੇ ਸੁੱਟ ਦਈਏ। ਆਪਣੇ ਘਰਾਂ ਦੀ ਆਪਣੀ ਰਾਖੀ। ਪ੍ਰਬੰਧਕ ਵੀਰਾਂ ਨੇ ਕਿੰਨਾ ਸੋਹਣਾ ਉਪਰਾਲਾ ਕੀਤਾ ਤੁਹਾਡੇ ਸੰਗਤਾਂ ਦੇ ਸਹਿਯੋਗ ਨਾਲ ਕਿ ਅਸੀਂ ਗੁਰੂ ਦੇ ਸ਼ਬਦ ਨੂੰ ਸਮਝੀਏ ਤੇ ਆਪਣੇ ਘਰਾਂ ਚੋਂ ਮਨਮਤ ਤੇ ਨਸ਼ਿਆਂ ਨੂੰ ਹੂੰਝ ਕੇ ਆਪਣੇ ਟੱਬਰਾਂ ਚੋਂ ਬਾਹਰ ਕਰੀਏ। ਕਿਉਂਕਿ ਬੜਾ ਔਖਾ ਹੁੰਦਾ ਸਮਾਂ ਜਦੋਂ ਮਾਂ ਨੂੰ ਆਪਣੇ ਪੁੱਤ ਦੀ ਲਾਸ਼ ਵੇਖਣੀ ਪੈਂਦੀ ਹੈ। ਬਾਪ ਵਾਸਤੇ ਦੁਨੀਆ ਤੇ ਸਭ ਤੋਂ ਭੈੜਾ ਸਮਾਂ ਉਹ ਹੁੰਦਾ ਜਦੋਂ ਨਸ਼ਿਆਂ 'ਚ ਤੇ ਪੁੱਠਿਆਂ ਕੰਮਾਂ 'ਚ ਜਦੋਂ ਔਲਾਦ ਜਾਂਦੀ ਹੈ ਤੇ ਬਾਪ ਨੂੰ ਆਪਣੀ ਮੋਢਿਆਂ ਤੇ ਆਪਣੇ ਪੁੱਤ ਦੀ ਲਾਸ਼ ਚੁੱਕ ਕੇ ਸਿਵਿਆਂ 'ਚ ਲੈ ਕੇ ਜਾਣਾ ਪੈਂਦਾ ਨਾ, ਉਦੋਂ 100-100, 200-200 ਏਕੜ ਦੇ ਮਾਲਕ ਦਾ ਜਿਹੜਾ ਸਿਰ ਵਾ ਨਾ, ਉਦੋਂ ਝੁਕ ਜਾਂਦਾ। ਜ਼ਮੀਨਾਂ ਬਹੁਤ ਹੁੰਦੀਆਂ ਨੇ, ਪਰ ਮਾਂ-ਬਾਪ ਉਦੋਂ ਸੋਚਦੇ ਆ ਵੀ ਅਸੀਂ ਕੀ ਖੱਟਿਆ ਦੁਨੀਆ ਤੇ, ਕੀ ਰਹਿ ਗਿਆ ਸਾਡੇ ਕੋਲ ਜੀ। ਜੇ ਕਿਸੇ ਦਾ ਕੋਈ ਪੁੱਤ ਚੰਗੇ ਕੰਮ ਕਰਦਿਆਂ, ਪਰਉਪਕਾਰ ਕਰਦਿਆਂ ਵੀ ਜੀਵਨ ਲੇਖੇ ਲਾਵੇ, ਫਿਰ ਵੀ ਮਾਂ-ਬਾਪ ਸਾਰੀ ਜ਼ਿੰਦਗੀ ਆਪਣੇ ਬੱਚੇ ਤੇ ਮਾਣ ਕਰਦਾ ਵੀ ਸਾਡੇ ਬੱਚੇ ਨੇ ਨੇਕ ਕੰਮ ਕੀਤਾ ਸੀ, ਕਦੀ ਕਿਸੇ ਦਾ ਬੁਰਾ ਨਹੀਂ ਸੀ ਕੀਤਾ। ਤੋ ਸਾਧ ਸੰਗਤ ਜੀ, ਪਾਤਸ਼ਾਹ ਇੱਥੇ ਕਿੱਡਾ ਵਜਨਦਾਰ ਤੇ ਕਿੰਨਾ ਪਵਿੱਤਰ ਤੇ ਪਾਵਨ ਬਚਨ ਸਾਨੂੰ ਸਮਝਾ ਰਹੇ ਨੇ। ਬਿਖਈ ਦਿਨ ਰੈਣ ਇਵੇਂ ਹੀ ਗੁਜ਼ਾਰੈ, ਗੋਬਿੰਦ ਨਾ ਭਜੈ। ਗੋਬਿੰਦ ਨੂੰ ਯਾਦ ਨਹੀਂ ਕੀਤਾ, ਗੋਬਿੰਦ ਨਾ ਭਜੈ, ਅਹਮ ਬੁੱਧ ਮਾਤਾ। ਅਹਮ ਬੁੱਧ ਕਹਿੰਦੇ ਨੇ ਹੰਕਾਰ ਨੂੰ, ਹੰਕਾਰ 'ਚ ਫਸਿਆ ਪਿਆ ਬੰਦਾ। ਜਨਮ ਜੂਐ ਜਿਉ ਹਾਰੈ, ਜਿਵੇਂ ਇੱਕ ਜੁਆਰੀਆ ਆਪਣੀ ਸੰਪਤੀ ਨੂੰ, ਆਪਣੀ ਜਾਇਦਾਦ ਨੂੰ ਜ਼ਿੰਦਗੀ ਵਿੱਚ ਹਾਰ ਜਾਂਦਾ। ਤੁਸੀਂ ਵੇਖਿਆ ਜਿਹੜਾ ਜੁਆਰੀਆ ਹੁੰਦਾ ਵਾ, ਉਹ ਕਈ ਵਾਰੀ ਜ਼ਮੀਨ ਵੀ ਜੂਏ 'ਚ ਹਾਰ ਜਾਂਦਾ, ਆਪਣੇ ਘਰ ਜਿਹੜੇ ਗਹਿਣੇ ਮਾੜੇ ਮੋਟੇ ਪਏ ਉਹ ਵੀ ਹਾਰ ਜਾਂਦਾ, ਘਰ 'ਚ ਕੀਮਤੀ ਸਮਾਨ ਪਿਆ ਹੁੰਦਾ ਉਹ ਵੀ ਜੂਏ ਜਾ ਕੇ ਹਾਰ ਜਾਂਦਾ। ਪਾਤਸ਼ਾਹ ਕਹਿੰਦੇ ਨੇ ਕਈ ਵਾਰੀ ਮਨੁੱਖ ਨੇ ਆਪਣੀ ਜ਼ਿੰਦਗੀ, ਵਕਾਰੀ ਬੰਦਾ ਆਪਣਾ ਜੀਵਨ ਏਦਾਂ ਖਤਮ ਕਰ ਲੈਂਦਾ ਜਿਵੇਂ ਇੱਕ ਜੁਆਰੀਆ ਆਪਣੀ ਸੰਪਤੀ ਨੂੰ ਜੂਏ 'ਚ ਹਾਰ ਜਾਂਦਾ ਵਾ, ਖਤਮ ਕਰ ਬੈਠਾ। ਜਨਮ ਜੂਐ ਜਿਉ ਹਾਰੈ, ਕਰਤ ਵਿਕਾਰ ਦੋਊ ਕਰ ਝਾਰਤ। ਵਿਕਾਰ ਕਰਦਾ, ਦੋਵੇਂ ਹੱਥ ਝਾੜ ਕੇ ਵਿਕਾਰਾਂ ਦੇ ਪਿੱਛੇ ਪੈ ਗਿਆ ਵੀ ਗਲਤ ਕੰਮ ਕਰਦਾ, ਪੁੱਠੇ ਕੰਮ ਕਰਦਾ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਜਦੋਂ ਰੱਬ ਪਾਉਣ ਦੀ ਗੱਲ ਆਈ, ਪਰਮੇਸ਼ਰ ਨੂੰ ਯਾਦ ਕਰਨ ਦੀ ਗੱਲ ਆਈ, ਉਹਦਾ ਸਾਰੇ ਦਾ ਸਾਰ ਅੰਸ਼ ਪਤਾ ਕੀ ਹੈ? ਇਨਸਾਨ ਆਪਣੇ ਆਪ ਨੂੰ ਸੁਧਾਰ ਲਾ, ਆਪਣੇ ਆਪ ਨੂੰ ਬਦਲ ਲਾ। ਜਦੋਂ ਬਾਣੀ ਚ ਆਖਿਆ ਨਾ ਰੱਬ ਨੂੰ ਯਾਦ ਕਰ, ਬਾਣੀ ਪੜ੍ਹ, ਉਹਦਾ ਮਤਲਬ ਕੀ ਹੈ? ਆਪਣੇ ਆਪ ਨੂੰ ਸਵਾਰਨਾ।
ਜਦੋਂ ਅਸੀਂ ਭਗਤ ਸ਼ੇਖ ਫਰੀਦ ਜੀ ਦੇ ਬਚਨ ਪੜ੍ਹਦੇ, ਆਪ ਸਵਾਰਹਿ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਸਵਾਰਨਾ ਤੂੰ ਆਪਣੇ ਆਪ ਨੂੰ ਆ ਤੇ ਸੁੱਖ ਵੀ ਤੈਨੂੰ ਹੀ ਮਿਲਣਾ ਵਾ। ਕਿਉਂ ਸਾਧ ਸੰਗਤ ਜੀ? ਜੇ ਬੰਦਾ ਇਸ਼ਨਾਨ ਨਹੀਂ ਕਰਦਾ, ਮੰਨ ਲਓ ਸਾਫ਼ ਸੁਥਰੇ ਕੱਪੜੇ ਨਹੀਂ ਪਾਉਂਦਾ, ਤੇ ਚੰਗਾ ਵੀ ਉਹ ਹੀ ਨਹੀਂ ਲੱਗਦਾ ਨਾ। ਤੇ ਜਦੋਂ ਨਹਾ ਨੂਹ ਲਵੇ, ਕਈ ਵਾਰੀ ਵੇਖਿਆ ਜਦੋਂ ਪੁਰਾਣੀਆਂ ਮਾਵਾਂ ਹੁੰਦੀਆਂ ਸੀ, ਹੁਣ ਤਾਂ ਅੱਜ ਕੱਲ੍ਹ ਬੱਚੇ ਉਹਨਾਂ ਨੂੰ ਨਵਾਉਣ ਦੇ ਤਰੀਕੇ ਵੀ ਵਧੀਆ ਵਧੀਆ ਆ ਗਏ, ਤਰ੍ਹਾਂ ਤਰ੍ਹਾਂ ਦੇ ਸਾਬਣ ਆ ਗਏ। ਕਈ ਵਾਰੀ ਨਾ ਮਾਂ ਨੇ ਬੱਚੇ ਨੂੰ ਨਵਾਉਣਾ ਤੇ ਬੱਚਾ ਵਿਹੜੇ 'ਚ ਭੱਜਾ ਫਿਰਨਾ ਵੀ ਮੈਂ ਨਹੀਂ ਨਹਾਉਣਾ, ਪਾਣੀ ਤੋਂ ਡਰਦਾ। ਕਈ ਬੱਚਿਆਂ ਨੂੰ ਆਦਤ ਹੁੰਦੀ ਸੀ ਨਾ ਵੀ ਉਹਨਾਂ ਨਹਾਉਣ ਤੋਂ ਭੱਜਣਾ, ਪਰ ਮਾਂ ਨੇ ਉਹਨੂੰ ਬੱਚੇ ਨੂੰ ਕਹਿਣਾ, ਪੁੱਤ ਇਹ 'ਚ ਫਾਇਦਾ ਤੇਰਾ ਵਾ, ਤੈਨੂੰ ਨਵਾਵਾਂਗੀ, ਸਾਫ਼ ਸੁਥਰੇ ਕੱਪੜੇ ਪਾਉਂਗੀ, ਤੈਨੂੰ ਚੁੱਕਣ ਨੂੰ ਹਰ ਇੱਕ ਦਾ ਜੀ ਕਰੇਗਾ। ਜਦੋਂ ਤੂੰ ਸੋਹਣਾ ਹੋਏਗਾ, ਤੇਰਾ ਸਾਰਿਆਂ ਦਾ ਜੀ ਕਰਨਾ ਬੱਚੇ ਨੂੰ। ਤੁਸੀਂ ਵੇਖੋ, ਬੱਚੇ ਨੇ ਸਾਫ਼ ਸੁਥਰੇ ਕੱਪੜੇ ਪਾਏ ਹੋਣ, ਐ ਸਵਾਰਿਆ ਹੋਵੇ, ਹਰ ਇੱਕ ਦਾ ਜੀ ਕਰਦਾ ਨਾ ਬੱਚੇ ਨੂੰ ਚੁੱਕਣ ਲਈ। ਤੇ ਜੇ ਇੱਥੇ ਨਲੀ ਵਗਦੀ ਹੋਵੇ ਭਲਾ ਇੱਥੇ, ਹਾਂਜੀ, ਬੋਲ ਕੇ ਦੱਸਿਓ ਹੁਣ। ਤੇ ਕੱਪੜੇ ਵੀ ਐਨ 5-7 ਦਿਨ ਹੋ ਗਏ ਬੱਚੇ ਮਾਂ ਨੇ ਬਦਲੇ ਨਾ ਹੋਣ। ਕਿਉਂ ਜੀ ਭਲਾ? ਬਾਹਰ ਦੀ ਗੱਲ ਛੱਡੋ, ਟੱਬਰ ਦਾ ਜੀ ਵੀ ਚੁੱਕਣ ਤੋਂ ਕੰਨੀ ਕਤਰਾਉਂਦਾ ਵੀ ਇਹਨੇ ਮੇਰੇ ਵੀ ਕੱਪੜੇ ਲਬੇੜ ਦੇਣੇ ਆ। ਫਾਇਦਾ ਤੇ ਬੱਚੇ ਦਾ ਨਾ। ਸੇਮ ਇਦਾਂ ਹੀ ਜਿਵੇਂ ਦੁਨਿਆਵੀ ਮਾਂ ਬੱਚੇ ਨੂੰ ਨਵਾਉਂਦੀ ਧਵਾਉਂਦੀ ਕਿਉਂ ਆ? ਇਹ ਸੋਹਣਾ ਲੱਗੇ, ਇਹਦਾ ਹਰ ਇੱਕ ਨੂੰ ਚੁੱਕਣ ਨੂੰ ਜੀ
ਕਰੇ। ਗੁਰੂ ਮਾਂ ਵੀ ਇਦਾਂ ਹੀ ਸਾਨੂੰ ਕਹਿੰਦੇ ਆ, ਸਿੱਖ ਰੂਪੀ ਪੁੱਤਰਾ, ਮੈਂ ਤੇਰੇ ਅੰਦਰ ਨੂੰ ਸੋਹਣਾ ਬਣਾਉਣਾ ਚਾਹੁੰਦਾ ਵਾਂ, ਤਾਂ ਕਿ ਹਰ ਇੱਕ ਵਿਅਕਤੀ ਤੈਨੂੰ ਵੇਖ ਕੇ ਖੁਸ਼ ਹੋਵੇ, ਹਰ ਇੱਕ ਵਿਅਕਤੀ ਤੇਰੇ ਕੋਲ ਬਵੇ, ਤੇਰੇ ਨਾਲ ਗੱਲਾਂ ਕਰਨ ਚ ਉਹਨੂੰ ਆਨੰਦ ਆਵੇ, ਉਹਨੂੰ ਖੂਬਸੂਰਤ ਲੱਗੇ। ਪਰ ਚੱਕਰ ਇਹ ਆ, ਜਿਵੇਂ ਦੁਨਿਆਵੀ ਬੱਚਾ ਭੱਜਾ ਫਿਰਦਾ ਮਾਂ ਦੇ ਅੱਗੇ ਅੱਗੇ, ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ। ਅੱਜ ਅਸੀਂ ਵੀ ਇਦਾਂ ਹੀ ਕਰਦੇ ਫਿਰਦੇ ਹਾਂ ਵੀ ਮੈਂ ਨਹੀਂ ਗੁਰੂ ਕੋਲ ਆਉਣਾ, ਮੈਂ ਨਹੀਂ ਗੁਰੂ ਕੋਲ ਆਉਣਾ। ਭੱਜੇ ਫਿਰਦੇ, ਕੋਈ ਕਿਸੇ ਪਖੰਡੀ ਦੀਆਂ ਚੌਂਕੀਆਂ ਭਰੀ ਜਾਂਦਾ, ਕੋਈ ਕਿਸੇ ਪਖੰਡੀ ਦੀਆਂ ਚੌਂਕੀਆਂ ਭਰੀ ਜਾਂਦਾ, ਕੋਈ ਕਿਤੇ ਟਰਾਲੀ 'ਚ ਛਾਲ ਮਾਰ ਕੇ ਬਹਿ ਜਾਂਦਾ। ਅੱਜ ਪਖੰਡਵਾਦ ਕਿਉਂ ਵਧਿਆ ਜੀ ਭਲਾ? ਕਦੀ ਸੋਚ ਕੇ ਵੇਖਿਆ ਤੁਸੀਂ? ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿੰਨਾ ਕੁਝ ਅਗਲਿਆਂ ਨੇ ਖੜਾ ਕਰ ਦਿੱਤਾ ਹੈ। ਕਿੰਨੀਆਂ ਚੌਂਕੀਆਂ, ਕਿੱਦਾਂ ਤੁਸੀਂ ਵੇਖ ਲਓ ਅੱਜ ਪਖੰਡ ਹੋ ਰਹੇ ਨੇ, ਕਿੱਦਾਂ ਫੁੱਲਾਂ ਦੀ ਵਰਖਾ ਹੋ ਰਹੀ ਹੈ ਦੇਹਧਾਰੀਆਂ ਦੇ ਉੱਤੇ। ਅੱਛਾ, ਫੁੱਲ ਵੀ ਉਹ ਲੋਕ ਸੁੱਟ ਰਹੇ ਨੇ ਜਿਹੜੇ ਆਪਣੇ ਮਾਂ-ਬਾਪ ਦੇ ਨਾਲ ਵੀ ਚੰਗੀ ਤਰ੍ਹਾਂ ਗੱਲ ਕਰਨ ਨੂੰ ਤਿਆਰ ਨਹੀਂ। ਕੋਈ ਗੁਲਾਬ ਦੇ ਫੁੱਲ ਸੁੱਟ ਰਿਹਾ, ਕੋਈ ਗੇਂਦੇ ਦੇ ਫੁੱਲ ਸੁੱਟ ਰਿਹਾ ਉੱਤੇ, ਕਿੱਦਾਂ ਫੁੱਲਾਂ ਦੀ ਵਰਖਾ ਹੋ ਰਹੀ ਹੈ ਦੇਹਧਾਰੀਆਂ ਦੇ ਉੱਤੇ। ਤੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਬੈਠੇ ਅਸੀਂ, ਪਖੰਡੀਆਂ ਦੇ ਮਗਰ ਮਗਰ ਭੱਜੇ ਫਿਰਦੇ ਆਂ, ਪੱਖੀਆਂ ਝੱਲੀ ਜਾਂਦੇ ਪਖੰਡੀਆਂ ਨੂੰ ਏਦਾਂ, ਏਸੀ 'ਚ ਵੀ ਪੱਖਾ ਝੱਲੀ ਜਾਂਦੇ ਉਹਨੂੰ। ਮਾਂ ਦੇ ਨਾਲ ਪਿਆਰ ਨਾਲ ਗੱਲ ਕਰੋ, ਪਰਿਵਾਰਾਂ 'ਚ ਰਹਿਣਾ ਸਿੱਖੋ, ਸਮਾਜ ਖੂਬਸੂਰਤ ਬਣਾਓ, ਦੁਨੀਆ ਵਧੀਆ ਬਣੇ। ਪਰ ਕਦੋਂ ਬਣੂ? ਜਦੋਂ ਬਾਣੀ ਆਊਗੀ, ਜਦੋਂ ਘਰਾਂ 'ਚ ਬਾਣੀ ਦੀ vichar ਹੋਏਗੀ। ਇੱਕ ਬੇਨਤੀ ਕਰਾਂ, live ਸੁਣ ਰਹੇ ਹੋਣੇ ਉਹ ਵੀ ਘਰਾਂ 'ਚ, ਤੁਸੀਂ ਵੀ ਸੁਣ ਰਹੇ ਜੇ, ਦੇਹਧਾਰੀ ਬਹੁਤ ਘੱਟ ਕਹਿਣਗੇ ਸਹਿਜ ਪਾਠ ਕਰੋ।
ਜੇ ਸੁਣਿਆ ਹੋਵੇ ਤੁਸੀਂ ਤੇ ਮੈਨੂੰ ਕੋਈ ਸੁਣਾ ਦਿਓ clip ਕੋਈ। ਅਗਲੇ ਨੂੰ ਪਤਾ ਜਿੱਦਣ ਤੁਸੀਂ ਬਾਣੀ ਪੜ੍ਹ ਲਈ, ਬਾਣੀ ਸਮਝਣ ਲੱਗ ਪਏ, ਤੁਸੀਂ ਤਾਂ ਆਪਣੀ ਜ਼ਿੰਦਗੀ ਨੂੰ ਆਪੇ ਸਵਾਰ ਲੈਣਾ, ਸਾਡੇ ਕੋਲ ਕਿਹਨੇ ਆਉਣਾ ਫਿਰ? ਸਾਡੇ ਕੋਲ ਤੇ ਉਹੋ ਹੀ ਆਊ ਜਿਹੜਾ ਬਾਣੀ ਤੋਂ ਅਜੇ ਦੂਰ ਬੈਠਾ ਵਾ, ਜਿਹੜਾ ਆਣ ਕੇ ਐਨ ਪੂਰਾ ਸਿਰ ਦੇਹਧਾਰੀ ਦੇ ਪੈਰਾਂ 'ਚ ਇਦਾਂ ਝੁਕਾਊਗਾ। 20-20, 25-25 ਸਾਲ ਦੇ ਬਾਬਿਆਂ ਦੇ ਅੱਗੇ 70-70 ਸਾਲ ਦੇ ਬਜ਼ੁਰਗਾਂ ਦੇ ਸਿਰ ਝੁਕ ਰਹੇ ਆ। 20-20 ਸਾਲ ਦੇ ਬਾਬੇ ਆ, ਕੋਈ 25 ਸਾਲ ਦਾ ਬਾਬਾ ਵਾ, ਤੇ ਉਹਦੇ ਅਗਾੜੀ ਸਿਰ ਕੌਣ ਝੁਕਾ ਰਿਹਾ ਭਲਾ ਜੀ? ਅਸੀਂ ਹੁਣ ਕਈ ਵਾਰੀ ਜਾਂਦੇ, ਕਈ ਸਾਡੇ ਹੱਥ ਧਵਾਉਣ ਲੱਗ ਪੈਣਗੇ। ਮੈਂ ਕਿਹਾ ਮੈਂ ਕੋਈ ਬਾਬਾ ਨਹੀਂ ਹੈਗਾ, ਮੈਂ ਆਪੇ ਆਪਣੀ ਜਿੱਥੇ ਤੁਸੀਂ ਘਰ 'ਚ ਟੂਟੀ ਲੱਗੀ ਉੱਥੋਂ ਆਪੇ ਹੱਥ ਧੋ ਲੈਣਾ ਭਾਈ। ਆ ਜਾਈਦਾ ਨਾ ਕਈ ਵਾਰੀ ਸਮਾਗਮਾਂ 'ਚ। ਹੁਣ ਬਾਬਿਆਂ ਨੂੰ ਪੁੱਠੀਆਂ ਆਦਤਾਂ ਪਈਆਂ, ਉਹ ਜਦੋਂ ਤੱਕ ਦੋ ਚਾਰ ਬੰਦੇ ਉਹਨਾਂ ਦੇ ਹੱਥ ਨਾ ਧਵਾਉਣ, ਤਿੰਨ ਚਾਰ ਬੰਦੇ ਤੌਲੀਏ ਲੈ ਕੇ ਉਹਨਾਂ ਦੇ ਹੱਥ ਨਾ ਸਾਫ਼ ਕਰਨ, ਅਗਲੇ ਨੂੰ ਸਵਾਦ ਨਹੀਂ ਆਉਂਦਾ। ਅੱਛਾ, ਹੱਥ ਵੀ ਕੌਣ ਧਵਾ ਰਿਹਾ? ਕਦੀ ਪਿਓ ਦੇ ਧਵਾਏ ਘਰ? ਕਿਉਂ ਜੀ? ਉਹ ਬੋਲੋ ਪਿਆਰਿਓ ਗੁਰੂ ਕੇ ਓਏ, ਕਦੀ ਮਾਂ ਨੂੰ ਕਿਹਾ ਹੋਵੇ ਕਿ ਮਾਂ, ਆ ਤੇਰੀਆਂ ਅੱਜ ਅੱਡੀਆਂ ਕੂਚਾਂ, ਤੇਰੀਆਂ ਅੱਡੀਆਂ ਨੂੰ ਮਾਸਾ ਭੋਰਾ ਕਿਤੇ ਮੈਂ ਵੀ ਕਰੀਮ ਲਾਵਾਂ, ਕੋਈ ਸਰ੍ਹੋਂ ਦਾ ਤੇਲ ਲਾਵਾਂ ਵੀ ਖੁਸ਼ਕੀ ਪਈ ਪੈਰਾਂ ਨੂੰ। ਉਧਰ ਨਹੀਂ ਮੂੰਹ ਕਰਨਾ। ਤੇ ਪਖੰਡੀਆਂ ਦੇ ਮਗਰ ਭੱਜੇ ਫਿਰਦੇ ਆ, ਮਾਲ ਪੂੜੇ ਲੈ ਕੇ ਤੇ ਖੀਰਾਂ ਲੈ ਲੈ ਕੇ। ਉਧਰ ਨੂੰ ਜਾਂਦੇ ਅਸੀਂ। ਮਗਰੋਂ ਦੇਸੀ ਘਿਓ ਪਾਉਂਦੇ ਮੁੜ ਕੇ 2-2, 3-3 ਕਿਲੋ ਸਿਵਿਆਂ 'ਚ। ਜਿਉਂਦੇ ਵਿਚਾਰੇ ਬਜ਼ੁਰਗ ਅਸੀਂ ਖੁਸ਼ਕੀ ਦੇ ਮਾਰ ਛੱਡੇ, ਉਹਨਾਂ ਦੇ ਲਾਗੇ ਨਹੀਂ ਬੈਠੇ, ਉਹਨਾਂ ਨਾਲ ਗੱਲਾਂ ਬਾਤਾਂ ਨਹੀਂ ਕੀਤੀਆਂ। ਬਚ ਜਾਓ, ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਗੱਲਾਂ ਮੇਰੀਆਂ ਚੁੱਭਦੀਆਂ ਬਹੁਤ ਆ ਕਈਆਂ ਨੂੰ, ਪਰ ਚੁੱਭੀ ਜਾਣ। ਮੈਂ ਕਿਹੜਾ MLA ਖਲੋਣਾ ਵੀ ਮੈਨੂੰ ਵੋਟਾਂ ਨਾ ਪਾਓਗੇ ਤੁਸੀਂ। ਮੈਂ ਤਾਂ ਗੁਰੂ ਦਾ ਸਿੱਖ ਹਾਂ, ਮੈਂ ਤਾਂ ਜਦੋਂ ਤੱਕ ਜਾਨ ਆ ਨਾ, ਮੈਂ ਤਾਂ ਇਸ ਪਖੰਡਵਾਦ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਦਾ ਹੀ ਰਹਿਣਾ। ਮੈਂ ਤਾਂ ਕਹਿਣਾ, ਆਪਣੇ ਪਿਓ ਵੱਲ ਵੇਖੋ, ਆਪਣੀ ਮਾਂ ਵੱਲ ਵੇਖੋ, ਦੁਹਾਈ ਪਹਿਰਾ ਤੁਹਾਡੇ ਚਰਨਾਂ 'ਚ ਮੱਥਾ ਟੇਕਿਆ ਤੁਹਾਡੇ। ਆਪਣੇ ਪਰਿਵਾਰਾਂ ਵੱਲ ਵੇਖੋ, ਇਹਨਾਂ ਬੂਬਰਿਆਂ ਦੇ ਉੱਤੇ ਕਿਉਂ ਤੁਸੀਂ ਫੁੱਲਾਂ ਦੀ ਵਰਖਾ ਕਰੀ ਜਾਂਦੇ ਹੋ? ਗੁਰੂ ਦੀ vichar ਨੂੰ ਮੰਨੋ ਤੁਸੀਂ, ਗੁਰੂ ਦੇ ਸਿਧਾਂਤ ਨੂੰ ਮੰਨੋ, ਗੁਰੂ ਦੇ shabad ਨੂੰ ਜ਼ਿੰਦਗੀ ਵਿੱਚ ਧਾਰਨ ਕਰੋ। ਅੱਜ ਅਸੀਂ ਇੰਨਾ ਪਖੰਡਵਾਦ ਦਾ ਫੈਲਾਅ ਕਰ ਦਿੱਤਾ, ਕੋਈ ਕਿਤੇ ਜਾ ਕੇ ਮੱਥੇ ਟੇਕੀ ਜਾਂਦਾ, ਕੋਈ ਕਿਤੇ ਜਾ ਕੇ ਮੱਥੇ ਟੇਕੀ ਜਾਂਦਾ। ਜਿਹੜੀ ਗੁਰੂ ਪਾਤਸ਼ਾਹ ਨੇ ਵਿਚਾਰਧਾਰਾ ਦੱਸੀ ਸੀ, ਅਸੀਂ ਉਹ ਤੋਂ ਕੋਹਾਂ ਦੂਰ ਜਾ ਕੇ ਬੈਠੇ ਹਾਂ। shabad ਨੂੰ ਨਹੀਂ ਪੜ੍ਹਿਆ ਅਸੀਂ, ਬਾਣੀ ਨੂੰ ਨਹੀਂ ਪੜ੍ਹਿਆ, ਅਸੀਂ ਹੋਰ ਹੀ ਕਰਾਮਾਤਾਂ ਦੇ ਵਿੱਚ। ਅੱਛਾ, ਬਿਮਾਰ ਹੁੰਦੇ ਆ ਤੇ ਦੇਹਧਾਰੀਆਂ ਕੋਲ ਤੁਰੇ ਫਿਰਦੇ ਆ। ਬੰਦੇ ਬਿਮਾਰ ਹੁੰਦੇ ਆ, ਕਿੱਥੇ ਜਾਂਦੇ ਭਲਾ? ਬਾਬਾ ਜੀ ਕੋਲ ਆਸ਼ੀਰਵਾਦ ਲੈ ਆਈਏ। ਵੀ ਦੱਸੋ, ਬਾਬਾ ਜੀ ਨੇ ਉੱਥੇ ਕੋਈ, ਮਤਲਬ ਤੁਹਾਨੂੰ ਕੋਈ ਜੜੀ ਬੂਟੀ, ਬਾਬਿਆਂ ਦੇ ਤੇ ਆਪਣੇ ਹਸਪੀਟਲ ਖੋਲ੍ਹਣੇ ਪੈ ਗਏ ਬਾਬਿਆਂ ਨੂੰ ਹੁਣ ਵਿਚਾਰਿਆਂ ਨੂੰ। ਹੁਣ ਤਾਂ ਬਾਬਿਆਂ ਨੇ ਵੀ ਹਸਪੀਟਲ ਖੋਲ੍ਹੇ। ਅੱਛਾ ਵੇਖੋ, ਬਾਬਿਆਂ ਦਾ ਆਪਣਾ ਹਸਪੀਟਲ ਆ ਤੇ ਲੋਕ ਬਾਬੇ ਨੂੰ ਤੇ ਬਾਬਾ ਜੀ ਸਿਰ ਤੇ ਹੱਥ ਰੱਖ ਦਿਓ, ਅਸੀਂ ਠੀਕ ਹੋ ਜਾਈਏ। ਵੀ ਬਾਬੇ ਦੇ ਸਿਰ ਤੇ ਡਾਕਟਰ ਹੱਥ ਰੱਖਦਾ ਰੋਜ਼। ਤੁਹਾਡੇ ਬਾਬੇ ਤਾਂ ਵੱਡੇ ਵੱਡੇ ਡਾਕਟਰਾਂ ਦੇ ਕੋਲ ਜਾ ਕੇ ਆਪਣਾ ਇਲਾਜ ਕਰਾਉਂਦੇ ਆ ਤੇ ਲੋਕ ਫੇਰ ਕਹਿੰਦੇ ਬਾਬਾ ਜੀ ਸਾਡੇ ਸਿਰ ਦੇ ਉੱਤੇ ਏਦਾਂ ਕਹਿਣਗੇ, ਬਾਬਾ ਜੀ ਸਾਡੇ ਘਰੋਂ ਬਿਮਾਰੀ ਜਾਂਦੀ ਨਹੀਂ। ਲਾਗੇ ਚੇਲੇ ਆਂਹਦੇ ਬਾਬਾ ਕਿਹੜਾ ਠੀਕ ਆ? ਵੀ ਜੇ ਤੁਹਾਡੇ ਘਰੋਂ ਨਹੀਂ ਬਿਮਾਰੀ ਜਾਂਦੀ, ਬਾਬੇ ਦੀ ਵੀ ਹਾਲਤ ਆ। ਬੋਲੋ ਪਿਆਰਿਓ, ਗੱਜ ਕੇ ਬੋਲੋ, ਤੁਹਾਡੇ ਵੱਲ ਕੈਮਰਾ ਨਹੀਂ।
ਕਈ ਵਾਰੀ ਡਰ ਹੁੰਦਾ ਨਾ ਵੀ ਕੋਈ ਬਾਬੇ ਦਾ ਵਿੱਚ ਸੇਵਕ ਬੈਠਾ ਹੋਵੇ ਤਾਂ ਉਹਨੇ ਕਹਿਣਾ ਤੂੰ ਉੱਥੇ ਬੈਠਾ ਕਰਦਾ ਵੀ ਤੂੰ ਉਹਨੂੰ ਕਿਉਂ ਸੁਣਨ ਗਿਆ ਨਾਸਤਿਕ ਬੰਦੇ ਨੂੰ। ਮੈਨੂੰ ਨਾਸਤਿਕ ਕਹਿੰਦੇ ਕਈ, ਪਰ ਮੈਂ ਪਰਵਾਹ ਨਹੀਂ ਕਰਦਾ, ਮੈਂ ਆਪੇ ਨਾਸਤਿਕ ਹਾਂ। ਮੈਂ ਇੱਕ ਇੱਕ ਗੱਲ ਸਤਿਗੁਰ ਦੀ ਬਾਣੀ ਪੜ੍ਹਦਾ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਗੱਲ ਕਰਦਾ, ਮੈਂ ਨਾਸਤਿਕ ਹਾਂ। ਤੇ ਬਾਬੇ ਢੋਲਕੀਆਂ ਚਿਮਟੇ ਨਾਲ ਕੱਚੇ ਗੀਤ ਗਾਈ ਜਾਂਦੇ, ਬਾਬੇ ਆਸਤਿਕ ਵਾ। ਚਲੋ ਇਦਾਂ ਹੀ ਪ੍ਰਵਾਨ ਕਰ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਹੀ ਸਹੀ ਜੀ। ਮੈਂ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੀ ਰੋਜ਼ ਬਾਣੀ ਪੜ੍ਹਦਾ, ਰੋਜ਼ ਘੰਟਾ ਡੇਢ ਸਹਿਜ ਪਾਠ ਕਰਦਾ, ਮੈਂ ਨਾਸਤਿਕ ਹਾਂ। ਮੈਂ ਰੋਜ਼ ਆਪਣੇ ਸਤਿਗੁਰ ਦੀ ਬਾਣੀ ਪੜ੍ਹਦਾ, ਮੈਂ ਨਾਸਤਿਕ ਹਾਂ। ਤੇ ਬਾਬਿਆਂ ਨੂੰ ਕਹੋ ਭਲਾ ਪੜ੍ਹ ਕੇ ਵਿਖਾਓ ਬਾਬੇ ਬਾਣੀ, ਬਾਣੀ ਗਾ ਕੇ ਵਿਖਾਓ ਭਲਾ। ਉਹਦੇ ਕੱਚੇ ਗੀਤ ਗਾਈ ਜਾਂਦੇ ਮਹਾਰਾਜ ਦੇ ਕੋਲ ਬਹਿ ਕੇ। ਵੇਖ ਲਓ ਅੱਜ ਤੁਸੀਂ ਹਾਲਾਤ ਸਾਡੇ ਸਮਾਜ ਦੇ, ਕਿੱਥੇ ਦੁਨੀਆ ਕਿੱਥੋਂ ਤੁਰੀ ਤੇ ਕਿੱਥੇ ਆਣ ਖਲੋਤੀ ਹੈ। ਕਈ ਤਾਂ ਇਦਾਂ ਦੇ ਬਾਬੇ ਹੈਗੇ ਜਿਨ੍ਹਾਂ ਦੇ ਵੱਡੇ ਵੱਡੇ ਡੇਰੇ, ਬਾਬੇ ਨੂੰ ਅਰਦਾਸ ਕਰਨੀ ਨਹੀਂ ਆਉਂਦੀ। ਬਾਬੇ ਜੇ ਮੋਨੀ ਆ, ਕਹਿੰਦੇ ਬਾਬਾ ਜੀ ਮੋਨੀ ਆ ਜੀ, ਬਾਬਾ ਜੀ ਨਹੀਂ ਬੋਲਦੇ। ਵੀ ਮੋਨੀ ਤੋਂ ਲੈਣਾ ਕੀ, ਅਸੀਂ ਦਾਣੇ ਲੈਣੇ ਮੋਨੀ ਤੋਂ, ਵੀ ਜਿਹਨੂੰ ਆਉਂਦਾ ਕੱਖ ਨਹੀਂ। ਸਾਡੇ ਗੁਰੂ ਤੇ ਬੋਲਿਆ, ਸਾਡੇ ਗੁਰੂ ਪਾਤਸ਼ਾਹ ਨੇ ਆਖਿਆ ਨਾ ਜਦੋਂ ਤੱਕ ਦੁਨੀਆ ਰਹਿੰਦੀ ਹੈ ਕੁਝ ਬੋਲੋ ਤੇ ਕੁਝ ਸੁਣੋ ਤੇ ਕੁਝ ਕਹੋ। ਇੱਥੇ ਸਾਡਾ ਸਮਾਜ ਕਿੱਥੇ ਤੁਰਿਆ ਫਿਰਦਾ, ਕਿਤੇ ਗੱਡੀ ਲੰਘ ਜਾਏ ਕਿਤੇ ਬਾਬਿਆਂ ਦੀ ਬੀਬੀਆਂ ਟਾਇਰਾਂ ਦੀ ਮਿੱਟੀ ਚੁੱਕ ਚੁੱਕ ਕੇ ਮੱਥੇ ਨੂੰ ਲਾਈ ਜਾਂਦੇ। ਦੁਹਾਈ ਰੱਬ ਦੀ, ਤੁਹਾਡਾ ਰਵੇ ਕੱਖ ਨਾ। ਕਿੱਧਰ ਨੂੰ ਤੁਰ ਗਈ ਦੁਨੀਆ ਵੀ ਟਾਇਰ ਦੀ ਮਿੱਟੀ ਚੁੱਕ ਕੇ ਮੱਥੇ ਨੂੰ ਲਾਤੀ ਤੁਸੀਂ। ਕਿਤੇ ਬਾਬਾ ਤੁਰਿਆ ਜਾਂਦਾ ਹੋਵੇ ਉਹਦੇ ਪੈਰ ਦੀ ਮਿੱਟੀ ਚੁੱਕ ਕੇ ਮੱਥੇ ਨੂੰ ਲਾਈ ਜਾਣਗੇ। ਉਹ ਦੁਹਾਈ ਰੱਬ ਦੀ, ਨਾ ਲਾਓ, ਵਿਹਲੇ ਪੈ ਜਾਓਗੇ ਤੁਸੀਂ ਵੀ। ਗੁਰੂ ਦੀ ਬਾਣੀ ਪੜ੍ਹੋ, ਗੁਰੂ ਦੇ ਸਿਧਾਂਤ ਨੂੰ ਸਮਝੋ। ਨਿੱਕੇ ਨਿੱਕੇ ਪਿੰਡਾਂ ਚੌਂਕੀਆਂ ਲੱਗ ਰਹੀਆਂ, ਕਿਸੇ 'ਚ ਕੋਈ ਸ਼ਕਤੀ ਆਈ ਜਾਂਦੀ, ਕਿਸੇ 'ਚ ਕੋਈ ਸ਼ਕਤੀ ਆਈ ਜਾਂਦੀ, ਦੁਹਾਈ ਰੱਬ ਦੀ। ਅੱਛਾ ਵੇਖੋ, ਕਰੋਨਾ 'ਚ ਸਾਰੀਆਂ ਸ਼ਕਤੀਆਂ ਭੋਰਿਆਂ 'ਚ ਵੜ ਗਈਆਂ ਸੀ। ਆ ਜਦੋਂ ਕਰੋਨਾ ਆਇਆ ਨਾ, ਇੱਕ ਸ਼ਕਤੀ ਨਹੀਂ ਬਾਹਰ ਆਈ, ਆਈ ਸੀ? ਉਹ ਬੋਲੋ ਪਿਆਰਿਓ, ਜਦੋਂ ਕੋਵਿਡ ਆਇਆ ਨਾ, ਸਾਰੀਆਂ ਸ਼ਕਤੀਆਂ ਬਾਬੇ ਆਪੋ ਆਪਣੇ ਭੋਰਿਆਂ। ਜੇ ਕਿਸੇ ਦਾ ਜੀ ਵੀ ਕਰਦਾ ਨਾ ਬਾਬਾ, ਜਿਵੇਂ ਉਦੋਂ ਨਾ ਕਹਿਤਾ ਸੀ ਵੀ ਤੁਸੀਂ ਗੈਪ ਪਾ ਕੇ ਰੱਖਣਾ, ਵੀ ਤੁਸੀਂ ਕਿਸੇ ਬੰਦੇ ਦੇ ਕੋਲ ਨਹੀਂ ਜਾਣਾ, ਕਿਸੇ ਦਫ਼ਤਰ ਜਾਣਾ, ਕਿਸੇ ਰਾਸ਼ਨ ਲੈਣ ਜਾਣਾ, ਕਿਸੇ ਸਟੋਰ ਤੇ, ਉੱਥੇ ਪ੍ਰਸ਼ਾਸਨ ਨੇ ਵੀ ਪੂਰਾ ਪਹਿਰਾ ਦੇ ਦਿੱਤਾ ਵੀ ਤੁਸੀਂ 5-4 ਫੁੱਟ ਦੂਰੀ ਬੰਦੇ ਤੋਂ ਬਣਾ ਕੇ ਰੱਖਣੀ ਆ। ਮੰਨ ਲਓ ਉਸ ਸਮੇਂ ਕੋਈ ਸ਼ਰਧਾਲੂ ਕਹਿੰਦਾ ਬਾਬਾ ਜੀ ਮੇਰਾ ਜੀ ਕਰਦਾ ਤੁਹਾਨੂੰ ਰੁਪਈਆ 1.5 ਲੱਖ, ਮੈਂ ਵਿਦੇਸ਼ੋਂ ਆਇਆ, ਮੈਂ ਤੁਹਾਨੂੰ ਸੇਵਾ ਦੇਣ ਆਉਣਾ। ਬਾਬੇ ਕਹਿਣਾ ਪਰਾਂ ਮਰ ਤੂੰ, ਕਿਤੇ ਕਰੋਨਾ ਨਾ ਲੈ ਕੇ ਆਇਆ ਹੋਵੇ, ਮੈਂ ਪੈਸੇ ਕਰਨੇ ਆ। ਬੋਲੋ ਪਿਆਰਿਓ, ਉਹ ਸਕੇ ਮਾਂ ਬਾਪ ਨੂੰ ਨਹੀਂ ਲੋਕਾਂ ਨੇ ਸੰਸਕਾਰ ਕੀਤਾ, ਬੱਚੇ ਦੂਰ ਭੱਜ ਗਏ। ਆ ਜਦੋਂ ਹੀ ਆ ਕੋਵਿਡ ਵਾਲੀ ਬਿਮਾਰੀ ਜੀ ਮਾੜੀ ਠੰਡੀ ਪਈ, ਬਾਬੇ ਫੇਰ ਆ ਗਏ। ਖੱਟੇ ਖੱਟੇ ਡੱਡੂ ਨਹੀਂ ਆਉਂਦੇ ਉਹ ਸਾਉਣ ਭਾਦੋ ਦੇ ਮਹੀਨਿਆਂ 'ਚ ਗੜੈਂ ਗੜੈਂ ਕਰਦੇ ਹੁੰਦੇ ਆ। ਅੱਛਾ ਡੱਡੂ ਹੁਣ ਵੀ ਹੈਗੇ ਆ, ਉਹ ਜਦੋਂ ਸਾਉਣ ਭਾਦੋਂ ਦੇ ਮੀਂਹ ਪੈਣੇ ਗੜੈਂ ਗੜੈਂ ਕਰਦੇ ਵੇਖਦੇ ਛੱਪੜਾਂ ਦੇ ਕੰਢਿਆਂ ਤੇ ਕਿੱਦਾਂ ਪੀਲੇ ਪੀਲੇ ਤੁਰੇ ਫਿਰਦੇ ਹੁੰਦੇ ਆ। ਇਹ ਸਭ ਲਾਲ ਪੀਲੇ ਚਿੱਟੇ ਇਹ ਸਭ ਉਦੋਂ ਨਿਕਲ ਆਉਂਦੇ ਆ ਜਦੋਂ ਥੋੜ੍ਹੇ ਜਿਹੇ ਲੋਕ ਸੁਖੀ ਹੁੰਦੇ ਆ। ਜਦੋਂ ਬਿਪਤਾ ਪੈਣ ਲੱਗਦੀ ਹੈ ਫੇਰ ਵਿੱਚ ਵੜ ਜਾਂਦੇ ਛੱਪੜਾਂ ਦੇ। ਸਿਆਣੇ ਬਣ ਜਾਓ। ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਨੇ ਦਸਾਂ ਜਾਮਿਆਂ ਜਿਸ ਪਖੰਡਵਾਦ ਦੇ ਵਿਰੁੱਧ ਜੰਗ ਛੇੜੀ ਸੀ ਨਾ, ਮੈਂ ਕਦੀ ਕਦੀ ਬਾਣੀ ਪੜ੍ਹਦਿਆਂ ਸੋਚਦਾ ਹੁੰਦਾ ਵੀ ਸੱਚਿਆ ਪਾਤਸ਼ਾਹ, ਜਿਹੜੇ ਪਖੰਡ ਤੋਂ ਤੁਸੀਂ ਬਾਹਰ ਕੱਢਿਆ, ਸਾਰੇ ਤਾਂ ਅਸੀਂ ਕਰੀ ਜਾਂਦੇ ਹੋ। ਪਖੰਡ ਤੇ ਇੱਕ ਵੀ ਨਹੀਂ ਛੱਡਿਆ ਸੀ। ਕੋਈ ਪਖੰਡ ਦੱਸੇ ਜਿਹੜਾ ਅਸੀਂ gurbani ਦੀ ਵਿਚਾਰਧਾਰਾ ਤੋਂ ਕੋਹਾਂ ਦੂਰ ਜਾ ਕੇ ਚ ਬਹਿ ਗਏ ਅਸੀਂ। ਬੰਦਾ ਚੜ੍ਹਾਈ ਕਰ ਜਾਂਦਾ, ਮਗਰੋਂ ਉਹਦੇ ਨਾਂ ਤੇ ਅਸੀਂ ਰਜਾਈਆਂ ਤਲਾਈਆਂ ਬਿਸਤਰੇ ਬੰਨ੍ਹ ਬੰਨ੍ਹ ਦੇਈ ਜਾਂਦੇ। ਜਿਉਂਦੇ ਵਿਚਾਰੇ ਦਾ ਕਦੀ ਉਹਦਾ ਗਲਾਫ ਨਹੀਂ ਬਦਲਿਆ ਰਜਾਈ ਦਾ।